ਪਰਮੇਸ਼ਰ ਸਾਡੀ ਪ੍ਰਤੀਤ ਕਿੱਥੋਂ ਕਰੇ? ਘਰ ਸਾਡਾ 10ਵਾਂ ਦੁਆਰ ਏ, ਤੇ ਤੁਸੀਂ ਵੇਖ ਲਓ ਵੀ 10ਵੇਂ ਦੁਆਰ ਨੂੰ ਨਹੀਂ ਮੰਨਦੇ, ਹੱਸੀ ਜਾਂਦੇ। ਮੈਂ ਤਾਂ ਉਸ ਦਿਨ ਹੈਰਾਨ ਇੰਟਰਵਿਊ ਸੁਣ ਕੇ ਏਡੇ ਵੱਡੇ ਰਾਗੀ ਦੀ, ਉਹਨੇ ਆਖਿਆ ਵੀ 10ਵਾਂ ਦੁਆਰ ਹੁੰਦਾ ਹੈ, ਕਹਿੰਦਾ ਜੀ ਹੱਸੀ ਜਾਵੇ, ਕਹਿੰਦਾ 10ਵਾਂ ਦੁਆਰ ਐਵੇਂ ਗੱਲਾਂ ਮਾਰਦੇ। ਤੇ ਸੁਣਨ ਵਾਲੇ ਪਤਾ ਨਹੀਂ ਕਿੰਨਾ ਸੁਣਦੇ ਹੋਣਗੇ ਵੀ ਕਿੰਨਾ ਵੀ ਕਮਾਲ ਦਾ ਕੀਰਤਨ ਇਹ ਪਹੁੰਚਿਆ ਹੋਊਗਾ। ਜਿਹਨੂੰ 10ਵੇਂ ਦੁਆਰ ਦਾ ਨਹੀਂ ਪਤਾ, ਫਿਰ 10ਵਾਂ ਛੱਡਣਾ ਆਪਾਂ ਸੱਚੇ ਮਹਿਲ 'ਚ ਜਾਣਾ। ਕਿਵੇਂ ਗੱਲ ਬਣੇ? ਵੀ ਤਾਂ ਬਾਹਰ ਦੀਆਂ ਸੁਰਾਂ, ਬਾਹਰ ਦਾ ਹਾਰਮੋਨੀਅਮ, ਬਾਹਰ ਦਾ ਕੀਰਤਨ ਹੋ ਰਿਹਾ ਹੈ। ਕੀਰਤਨ ਕਿਹੜੀ ਸਟੇਜ ਤੇ ਜਾ ਕੇ ਕਰਨਾ ਹੈ ਵੀ ਕਰਨ ਵਾਲਾ ਵੀ ਮੁਕਤ ਹੋ ਜਾਏ, ਸੁਣਨ ਵਾਲੇ ਵੀ ਮੁਕਤ ਹੋ ਜਾਣ। ਉਹਨੂੰ ਕਿਹਾ ਹੈ, ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲੀ ਨਿਥਾਵੇਂ ਥਾਉ, ਗੁਰ ਪੂਰੇ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਇ। ਤੇ ਇਹ ਸਾਰੇ ਕੀਰਤਨੀਆਂ ਨੂੰ ਬੇਨਤੀ ਹੈਗੇ, ਸਾਰੇ ਸਤਿਕਾਰਯੋਗ ਏ, ਰੱਬ ਦੀ ਉਸਤਤ ਕਰਦੇ ਆ। ਜੇ ਆਪਾਂ ਨੂੰ ਬੀਜ ਮੰਤਰ ਤੇ ਕੀਰਤਨ ਨਹੀਂ ਨਾ ਗਾਉਣਾ ਆਉਂਦਾ, ਤੇ ਗੁਰਮੁਖਾਂ ਤੋਂ ਸਿੱਖ ਸਕਦੇ ਕਿਵੇਂ ਬੀਜ ਮੰਤਰ ਤੇ ਧਿਆਨ ਲਾ ਕੇ ਕੀਰਤਨ ਕਰ। ਫਿਰ ਆਪ ਵੀ ਮੁਕਤ, ਭਾਵੇਂ 4 ਘੰਟੇ ਲੱਗੇ ਰਹੋ, ਤੁਸੀਂ 4 ਘੰਟੇ ਮੁਕਤ ਰਹੋਗੇ, ਸੰਗਤ ਵੀ ਮੁਕਤ ਕਰ ਦੋਗੇ। ਇਹ ਪੁਰਾਤਨ ਮਹਾਂਪੁਰਖ ਇਹ ਚੀਜ਼ਾਂ ਸਿਖਾਉਂਦੇ ਸੀ। ਗੁਰੂ ਸਾਹਿਬਾਂ ਨੇ ਇਹ ਕੀਰਤਨ ਦੀ ਗੱਲ ਕੀਤੀ। ਹੁਣ ਐਵੇਂ ਥੋੜਾ ਭਾਈ ਮਰਦਾਨਾ ਜੀ ਮਹਾਰਾਜ ਦੇ ਨਾਲ ਸੀ। ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਚੌਥੇ ਪਦ ਵਿੱਚ ਬਹਿ ਕੇ ਕੀਰਤਨ ਕਰਨ ਦਾ ਵਲ ਸਿਖਾ ਦਿੱਤਾ ਹੈ। ਮਰਦਾਨਿਆ ਬਹਿ ਜਾ ਚੌਥੇ ਪਦ 'ਚ, ਬੀਜ ਮੰਤਰ ਤੇ ਧਿਆਨ ਲਾ ਤੇ ਹੁਣ ਗਾ ਕੀਰਤੀ। ਤੇ ਜਿੰਨੇ ਵੀ ਗੁਰੂ ਪਾਤਸ਼ਾਹ ਜਿਹੜੇ ਪਿੰਡ ਜਾਂਦੇ, ਸਾਰੇ ਮੁਕਤ ਕਰ ਦਿੰਦੇ। ਕੀਰਤਨ ਇਹ ਸੀ। ਇਸ ਕਰਕੇ ਆਪਾਂ ਉਹ ਕੀਰਤਨ ਕਰਨਾ ਹੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਹਾਰਮੋਨੀਅਮ ਦਾ ਵੀ ਚੇਤਾ ਨਾ ਰਵੇ ਕੀ ਵੱਜ ਰਿਹਾ ਹੈ, ਉਹ ਉਂਗਲਾਂ ਆਪੇ ਚੱਲੀ ਜਾਣੀਆਂ। ਤੇ ਤੁਹਾਡੀ ਰਸਨਾ ਤੇ ਪ੍ਰਭੂ ਨੇ ਬਹਿ ਜਾਣਾ ਕਿ ਉਹਨੇ ਕੀਰਤੀ ਕਰਨੀ ਫਿਰ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਤੇ ਜਿੱਥੇ ਇਹੋ ਜਿਹਾ ਕੀਰਤਨ ਹੋਏਗਾ ਨਾ, ਉੱਥੇ ਸਹਿਜ ਸੁਭਾਅ ਮਨ ਜੁੜ ਜਾਏਗਾ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੇ। ਉਸ ਨੂੰ ਕਿਹਾ ਹੈ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਨਾ ਹਉ ਅਨਾ ਤੂੰ ਅਨਹ ਛੁੱਟੇ ਨਿਕਟ ਨਾ ਜਾਈਓ ਦੂਰ। ਆਓ ਬੜੇ ਪਿਆਰ ਨਾਲ ਕਰੋ ਅੱਖਾਂ ਬੰਦ, ਅਸੀਂ ਮਿਹਨਤ ਕਰਕੇ ਉਸ ਕੀਰਤਨ ਤੱਕ ਪਹੁੰਚੀਏ। ਆਓ ਕਿਵੇਂ ਜਪਣਾ, ਅੱਖਾਂ ਬੰਦ, ਸਹਿਜ ਵਿੱਚ ਸਵਾਸ ਅੰਦਰ ਜਾ ਰਿਹਾ ਵਾਹੇ, ਗਗਨ ਨੂੰ ਆ ਰਿਹਾ ਗੁਰੂ, ਬੋਲੇ ਹੋਏ ਸ਼ਬਦ ਤੇ ਫੋਕਸ ਕਰਨਾ ਪੂਰਾ। ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।